ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਮਾਰਟਾਇਰ ਡੇਹਾੜਾ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਕ ਵਕ ਪ੍ਰੋਗਰਾਮਸ ਰੱਖੇ ਗਏ ਹਨ ਇਸ ਪ੍ਰੋਗਰਾਮਾਂ ਦੇ ਵਿੱਚ ਲਗਭਗ 50 ਲੱਖ ਲੋਕਾਂ ਦੇ ਸ਼ਮੂਲੀਅਤ ਕਰਨ ਦਾ ਸਾਨੂੰ ਅੰਦਾਜ਼ਾ ਹੈ ਔਰ ਇਨਾ ਕਾਰਜਕ੍ਰਮਾਂ ਨੂੰ ਲੈ ਕੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਔਰ ਜਿਹੜੇ ਅ ਵਕ ਵਕ ਇੰਤਜ਼ਾਮਾਤ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੇ ਜਾ ਰਹੇ ਹਨ ਉਸ ਦੀ ਸਮੀਖਿਆ ਕਰਨ ਲਈ ਉਸ ਦੇ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਅੱਜ ਇਹ ਮੀਟਿੰਗ ਇੱਥੇ ਆਨੰਦਪੁਰ ਸਾਹਿਬ ਵਿਖੇ ਰੱਖੀ ਗਈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਇਹ ਬਹੁਤ ਵੱਡਾ ਇਕੱਠ ਲੋਕਾਂ ਦਾ ਇੱਥੇ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਤਕਰੀਬਨ 50 ਲੱਖ ਸ਼ਦਾ ਲੋਦੇ ਪਹੁੰਚਣ ਦੀ ਇੱਥੇ ਸਾਨੂੰ ਉਮੀਦ ਹੈ ਸੋ ਇਹਨੇ ਵੱਡੇ ਪੱਧਰ ਤੇ ਜਿਹੜੇ ਸਾਡੇ ਰਹਿਣ ਦੇ ਇੰਤਜ਼ਾਮਾਤ ਨੇ ਔਰ ਸਿਵਿਕ ਕਮਿਊਨिटीज ਹੈ ਜਿਹੜਾ ਉਹਨਾਂ ਦਾ ਟ੍ਰਾਂਸਪੋਰਟੇਸ਼ਨ ਪਲਾਨ ਹੈ ਜਿਹੜਾ ਸਿਕਿਉਰ ਸਿਕਿਉਰਿਟੀ ਦੇ ਬੰਦੋਬਸਤ ਹੈ ਜਿਹੜੇ ਟ੍ਰੈਫਿਕ ਰੈਗੂਲੇਸ਼ਨ ਹੈ ਜਿਹੜਾ ਵੀ ਵੀ ਆਈ ਪੀ ਪ੍ਰਬੰਧਨ ਹੈ ਇਸ ਤੋਂ ਇਲਾਵਾ ਲੰਗਰ ਔਰ ਬਾਕੀ ਜਿਹੜੇ तमाम तरह ਦੀਆਂ ਚੀਜ਼ਾਂ है उस सारे की इतने समीक्षा की गई और असि पूरी तरह तैयार है कि जड़ा बहुत पावन एक पर्व एक दिहाड़ा आ रहा है उसकी पूरा एडमिनिस्ट्रेशन मैं खुशी है कि पुलिस वालों सिविल एडमिनिस्ट्रेशन वालों उस तैयारियां बहुत ढुकवे तरीके गई इस तो मैं जिस तरह तुम्हें अगे मैं दसाया कि ਜਿਹੜਾ ਹਰ ਬਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਿਛਲੇ ਇੰਤਜ਼ਾਮਾਂਤ ਨਾਲੋਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਇੰਤਜ਼ਾਮ ਕਰੀਏ ਸੋ ਜਿੰਨੀ ਵੀ ਸਾਡੀ ਸੁਰੱਖਿਆ ਦੇ ਲੋਡ ਹੋਏਗੀ ਹੁਣ ਤੱਕ ਸਾਨੂੰ ਉਮੀਦ ਹੈ ਕਿ ਲਗਭਗ 9 ਤੋਂ 10 ਹਜ਼ਾਰ ਸਾਡੇ ਪੁਲਿਸ ਮੁਲਾਜ਼ਮ ਔਰ ਸੀਨੀਅਰ ਆਫਸਰਸ ਡੀਆਈਜੀ ਆਈਜੀ ਔਰ ਐਸਐਸਪੀ ਕਮਾਂਡੈਂਟ ਲੈਵਲ ਦੇ ਅਧਿਕਾਰੀਆਂ ਨੂੰ ਇੱਥੇ ਵੱਖ-ਵੱਖ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਕਿਸਮ ਦੀ ਕੋਈ ਆ ਪ੍ਰੋਬਲਮ ਫੇਸ ਨਾ ਕਰੇ ਜਿਹੜਾ ਸਾਡਾ ਸਾਰਾ ਅਨੰਤਪੁਰ ਸਾਹਿਬ ਦਾ ਏਰੀਆ ਹੈ ਇਸ ਨੂੰ ਵਕ ਵਕ ਜ਼ੋਨ ਦੇ ਵਿੱਚ ਅਸੀਂ ਤਕਸੀਮ ਕੀਤਾ ਹੈ ਇਹ ਜੋਨ ਸਰ ਇਹਦੇ ਵਿੱਚ ਅਸੀਂ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ ਲਗਭਗ 9 ਦੇ 9 ਜ਼ੋਨਸ ਅਸੀਂ ਹੁਣ ਤੱਕ ਆਈਡੈਂਟੀਫਾਈ ਕੀਤੇ ਹਨ ਜਿਸ ਦੇ ਵਿੱਚ ਪਾਰਕਿੰਗ ਇੱਕ ਵੱਖਰਾ ਜ਼ੋਨ ਹੈ ਟ੍ਰੈਫਿਕ ਡਾਇਵਰਸ਼ਨ ਨੂੰ ਇੱਕ ਵੱਖਰਾ ਅਦਾਰਾ ਅਸੀਂ ਮੰਨਿਆ ਹੈ ਜਿਹੜਾ ਲੋਕਾਂ ਦੇ ਰਹਿਣ ਦੀ ਡੈਂਸਿਟੀ ਹੈ ਉਸ ਨੂੰ ਜਿਹੜੇ ਇੱਥੇ ਮੇਨ ਸਾਡੇ ਸੈਕਟਰਮ ਸੈਂਕਟਰਮ ਹੈ ਗੁਰਦੁਆਰਾ ਸੀਤਗਲ ਸਾਹਿਬ ਗੁਰਦੁਆਰਾ ਫੋਰਾ ਸਾਹਿਬ ਤਖਤ ਸਾਹਿਬ ਇਹਨਾਂ ਸਾਰਿਆਂ ਨੂੰ ਵਕ ਵਕ ਸੈਕਟਰਾਂ ਦੇ ਵਿੱਚ ਵੰਡ ਕੇ ਔਰ ਇਸ ਦੇ ਨਾਲ ਜਿਹੜੇ ਮੇਨ ਫੰਕਸ਼ਨ ਵਿਰਾਸਤੇ ਖਾਲਸਾ ਦੇ ਵਿੱਚ ਹੋਣੇ ਆ ਇਹਨਾਂ ਸਾਰਿਆਂ ਨੂੰ ਅਸੀਂ ਵਕ ਵਕ ਜਿਹੜੀ ਲੋਡ ਮੁਤਾਬਕ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਪਲਾਨ दिक्कत तो हम देखो जो जो कंसट्रेंस है वह तो है ही है ऐतिहासिक गलिया ने ऐतिहासिक जगह ने तो so, लेकिन फिर भी असी पूरी तरह प्लान किया है कि नो ट्रैफिक जोनस बनाए हैं ताकि उसे किस्म की कोई तकलीफ ना होर वन वे जोनस कई असी निर्धारित किए हैं ताकि श्रद्धालु एक पास्य दूजे पास्य निकल जाए इस इमदाद ल ਹੈਲਪ ਸੈਂਟਰਸ ਹੈਲਪ ਡੈਸਕਸ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਬਖਵਕ ਸਥਾਨਾਂ ਤੇ ਹੈਲਪ ਡੈਸਕ ਨਹੀਂ ਆਈਆਂ ਹੋਈਆਂ ਤਾਂ ਕਿ ਜਿਹੜੇ ਯਾਤਰੀ ਆ ਉਹਨਾਂ ਨੂੰ ਉਹਨਾਂ ਦੀ ਹੈਲਪ